ਇਹ ਬੇਜ਼ੁਬਾਨਾਂ ਦੀ ਖੁਸ਼ੀਆਂ ਜੋ ਅਸੀਂ ਦੇਖ ਰਹੇ ਹਾਂ, ਖਾ ਪੀ ਰਹੇ ਨੇ, ਆਪਣੇ ਹੈਬੀਟੇਸ਼ਨ ਦੇ ਵਿੱਚ ਰਹਿ ਰਹੇ ਨੇ, ਜੋ ਸ਼ਾਇਦ ਉਹਨਾਂ ਨੂੰ ਬਾਹਰ ਜਾਂ ਕਿਤੇ ਜੰਗਲਾਂ ਦੇ ਵਿੱਚ ਨਹੀਂ ਮਿਲ ਰਹੀ। ਇੱਕ ਜੰਗਲ ਟਾਈਪ ਤੁਸੀਂ ਮਿਨੀ ਜੰਗਲ ਤਿਆਰ ਕਰ ਦਿੱਤਾ।
ਜੀ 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 ਇੱਥੇ ਪਲਾਂਟੇਸ਼ਨ ਹੋ ਗਈ, ਜਦੋਂ ਅੰਦਰ ਆਉਂਦੇ ਸੀ ਤਾਂ ਲੱਗਦਾ ਸੀ ਕਿ ਨਹੀਂ, ਗੱਲ ਨਹੀਂ ਬਣੀ ਕਿ ਜਿਹੜੇ ਇਹਦੇ ਅਸਲੀ ਵਾਸੀ ਨੇ ਉਹ ਵੀ ਹੋਣੇ ਚਾਹੀਦੇ ਨੇ।
ਹੂੰ ਜੀ ਬਿਲਕੁਲ
ਉਹ ਇਹ ਨੇ ਜਿਹੜੀਆਂ ਰੌਣਕਾਂ ਆਪਾਂ ਅੱਜ ਦੇਖ ਰਹੇ ਹਾਂ ਇੱਥੇ, ਮੋਰ, ਚਕੋਰ, ਟਰਕੀਆਂ।
ਬਿਲਕੁਲ। ਤੇ ਤੁਸੀਂ ਸਾਰੀ ਸੇਵਾ ਸੰਭਾਲ ਇਹਨਾਂ ਦੀ ਕਰਦੇ ਹੋ, ਅ, ਰੋਟੀ ਪਾਣੀ ਹੋ ਗਿਆ, ਚੀਜ਼ਾਂ ਜਿਹੜੀਆਂ ਦੇਣ ਵਾਲੀਆਂ, ਖਾਣ ਵਾਲੀਆਂ।
ਇਹ ਛੋਟੂ ਮੋਰ ਆ ਜੀ, ਆ ਲਓ।
ਅੱਛਾ ਜੀ।
ਇਹਦੀ ਹੁਣ ਜਿਹੜੀ ਫਰੈਂਡਸ਼ਿਪ ਹੈ ਇਸ ਵੇਲੇ ਟਰਕੀਆਂ ਦੇ ਨਾਲ ਆ। ਇਹ ਹੁਣ ਉਹਨੂੰ ਟਰਕੀਆਂ ਆਪਣੇ ਵਰਗੀਆਂ ਲੱਗਦੀਆਂ ਨੇ ਤੇ ਬਸ ਇਹਨਾਂ ਦੇ ਨਾਲ ਹੀ ਇਹ ਲੱਗਿਆ ਰਹਿੰਦਾ।
ਉਹਨੂੰ ਆਪਣੇ ਲਾਇਕ ਲੱਗਦੇ ਹੋਣਗੇ। ਜੀ ਜੀ।
ਜਦੋਂ ਜੰਗਲ ਲਾਇਆ ਸੀ, ਇਹ ਢਾਈ ਏਕੜ ਦੇ ਵਿੱਚ ਜੰਗਲ ਲੱਗਿਆ ਹੋਇਆ। ਇਹਦੇ 'ਚ ਫਰੂਟ ਦੇ ਬੂਟੇ ਨੇ, ਸਾਰੇ ਤਰ੍ਹਾਂ ਦੇ ਹੀ ਨੇ, ਬਾਕੀ ਜ਼ਿਆਦਾ ਨਾ ਇਹ ਨੇ ਜਿਹੜੇ ਨੈਚੁਰਲ ਨੇ।
ਆਜੋ ਬੱਚੇ ਆਜੋ। ਉਹ ਦੋ ਬੱਤਕਾਂ ਲਿਆ ਕੇ ਇੱਥੇ ਛੱਡੀਆਂ, ਮਤਲਬ ਉਹ ਸੀਨ ਵੀ ਦੇਖਣ ਵਾਲਾ ਸੀ ਕਿ ਉਹਨਾਂ ਨੂੰ ਪਾਣੀ ਮਸਾਂ ਲੱਭਿਆ।
ਹੂੰ ਹੂੰ
ਉਹ ਮੈਂ ਲੁਧਿਆਣੇ ਮਿਹਰਬਾਨ ਏਰੀਏ ਚੋਂ ਲੈ ਕੇ ਆਈ ਤੇ ਜਦੋਂ ਆ ਗਈਆਂ ਇੱਥੇ ਤਾਂ ਆਨੰਦ ਸੀ, ਮਤਲਬ ਇਦਾਂ ਹੀ ਸੀ ਜਿਵੇਂ ਦੋ ਜ਼ਿੰਦਗੀਆਂ ਬਚਾ ਲਈਆਂ ਅੱਜ ਤਾਂ।
ਅੱਛਾ ਜੀ। ਦਿਲ ਨੂੰ ਕਿੰਨੇ ਹਾਂ, ਇਹ ਤਾਂ ਬਹੁਤ ਖੂਬਸੂਰਤ ਲੱਗ ਰਿਹਾ ਹੈ, ਲੱਗ ਰਿਹਾ ਕਿਸੇ ਅਸੀਂ ਫੋਰਨ ਕੰਟਰੀ ਦੇ ਵਿੱਚ ਖੜੇ ਹਾਂ ਤੇ ਅਸੀਂ ਇਹ ਨਜ਼ਾਰਾ ਦੇਖ ਰਹੇ ਹਾਂ।
ਸ਼ਹਿਰਾਂ ਵਿੱਚ ਤਾਂ ਇਹ ਚੀਜ਼ਾਂ ਅਲੋਪ ਹੀ ਨੇ।
ਬਿਲਕੁਲ।
ਮਾਰਨਿੰਗ 'ਚ ਤਾਂ ਬਾਹਰੋਂ ਆ ਕੇ ਪੰਛੀ ਵੀ ਨਹਾ ਨੂੰ ਕੇ ਚਲੇ ਜਾਂਦੇ ਆ।
ਹਾਂਜੀ।
ਇਹ ਸੌਂਦੀਆਂ ਬਹੁਤ ਵਧੀਆ ਨੇ ਪਾਣੀ 'ਚ।
ਹਾਂ, ਅੱਛਾ।
ਇਹਨਾਂ ਨੇ ਗਰਦਨ ਨਾ ਬੈਕ ਤੇ ਘੁਮਾ ਲੈਣੀ।
ਉਹ ਕ- ਇੱਕ ਇੱਕ ਦੀ ਗਈ ਹੈ ਪਿੱਛੇ ਨੂੰ ਫਿਰਦਨ।
ਹਾਂ, ਉਹ ਬ- ਬ- ਉਹਨਾਂ ਸੌਣਾ ਉਦਾਂ ਤੇ ਇੱਕ ਜਾਗਦੀ ਰਹੂਗੀ, ਉਹ ਧਿਆਨ ਰੱਖੂਗੀ ਵੀ ਕੋਈ।
ਨਹੀਂ, ਇੱਥੇ ਰੱਖ ਕੇ ਸੋ ਜਾਂਦੀਆਂ ਨੇ ਜੀ।